ਜਾਚਕ ਮੰਗੈ ਦਾਨ ਦੇ ਪਿਆਰਿਆ।
ਇਹ ਕਿਵੇਂ ਤੁਹਾਡੇ ਨਾਲ ਭਾਣਾ ਵਾਪਰਿਆ ਸੀਗਾ ਜੀ?
ਮੈਨੂੰ ਗਿਆਰਾਂ ਹਜ਼ਾਰ ਵੋਲਟੇਜ ਲਾਈਨ ਤੋਂ ਕਰੰਟ ਪੈ ਗਿਆ ਸੀ।
ਅੱਛਾ ਜੀ।
ਤੇ ਉਸ ਕਰੰਟ ਦੇ ਕਾਰਨ ਨਰਵ ਸਿਸਟਮ ਬਹੁਤ ਜ਼ਿਆਦਾ ਖਰਾਬ ਹੋ ਗਿਆ। ਉਸ ਹਾਦਸੇ ਕਰਕੇ ਬਾਂਹ ਨੂੰ ਕੱਟਣਾ ਪਿਆ।
ਹੋਸ਼ ਦੇ ਵਿੱਚ ਸੀਗੇ ਤੁਸੀਂ ਉਸ ਸਮੇਂ ਜਾਂ ਕੀ ਸਥਿਤੀ ਸੀ ਉਸ ਸਮੇਂ ਦੀ?
ਜਦੋਂ ਕਰੰਟ ਲੱਗਿਆ, ਉਹਦੇ ਤੋਂ ਬਾਅਦ ਤਕਰੀਬਨ ਇੱਕ ਵਾਰੀ ਤਾਂ ਵੀਹ ਕੁ ਮਿੰਟ ਲਈ ਮੈਂ ਬੇਹੋਸ਼ ਸੀ, ਪਰ ਜਦੋਂ ਹੋਸ਼ ਵਿੱਚ ਆਇਆ ਤਕਰੀਬਨ ਵੀਹ ਪੱਚੀ ਮਿੰਟਾਂ ਬਾਅਦ ਹੱਥ ਮੇਰਾ ਬੰਦ ਸੀ। ਇਹ ਨਹੀਂ ਸੀ ਪਤਾ ਵੀ ਇਹ ਜਿਹੜਾ ਹੱਥ ਬੰਦ ਹੋਇਆ ਪੱਕੇ ਤੌਰ ਤੇ ਹੋ ਗਿਆ।
ਜਦੋਂ ਤੁਹਾਨੂੰ ਕਿਹਾ ਤੁਹਾਡਾ ਹੱਥ ਕੱਟਣਾ ਪੈਣਾ, ਉਦੋਂ ਤੁਹਾਡੇ ਜ਼ਿਹਨ 'ਚ ਕੀ ਚੱਲਿਆ ਉਦੋਂ ਫਿਰ?
ਮੈਨੂੰ ਕਹਿਣ ਲੱਗੇ ਜੇ ਤੂੰ ਮੈਨੂੰ ਕੱਟਣ ਦੀ ਪਰਮਿਸ਼ਨ ਦੇਵੇਂ ਤੇ ਮੈਨੂੰ ਇੱਕ ਵਿਸ਼ਵਾਸ ਹੈ ਵੀ ਜਦੋਂ ਆਰਟੀਫਿਸ਼ੀਅਲ ਲੱਗੇਗਾ ਤਾਂ ਤਬਲਾ ਵਜਾ ਸਕਦਾ ਹੈ। ਮੇਰੇ ਮਨ 'ਚ ਇੱਕ ਦ੍ਰਿੜਤਾ ਹੋ ਗਈ ਵੀ ਡਾਕਟਰ ਸਾਹਿਬ ਨੇ ਜੋ ਕਿਹਾ ਹੋ ਜਾਣਾ। ਮੈਂ ਕਿਹਾ ਜੀ ਆਪ ਜੀ ਕੱਟ ਦਿਓ।
ਮੇਨ ਤੁਸੀਂ ਹਾਰਮੋਨੀਅਮ ਤੇ ਹੋ, ਬੜਾ ਔਖਾ ਕੰਮ ਹੈ ਇਹ ਵੀ। ਇੱਧਰ ਨੂੰ ਕਿਵੇਂ ਆਏ ਫਿਰ ਤਬਲੇ ਤੋਂ ਬਾਅਦ ਕੀਰਤਨ ਵਾਲੇ ਪਾਸੇ?
ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਦਿਓਲ ਨਗਰ ਤੋਂ ਕੀਰਤਨ ਦੀ ਸ਼ੁਰੂਆਤ ਕੀਤੀ।
ਤੇ ਪਹਿਲਾਂ ਕਿਹੜਾ ਹੱਥ ਵਰਤਦੇ ਸੀ ਜ਼ਿਆਦਾ? ਜਿਵੇਂ ਆਪਾਂ ਸੱਜੇ ਹੱਥ ਤੇ ਡਿਪੈਂਡੈਂਟ ਜ਼ਿਆਦਾ ਲੋਕ ਹੁੰਦੇ ਨੇ।
ਮੈਂ ਤਬਲੇ 'ਚ ਲੈਫਟ ਵਜਾਉਂਦਾ ਸੀਗਾ।
ਅੱਛਾ ਜੀ।
ਹਾਰਮੋਨੀਅਮ ਸੱਜੇ ਹੱਥ ਨਾਲ ਵਜਾਉਂਦਾ ਸੀ। ਤਕਰੀਬਨ ਗੁਰੂ ਦੀ ਬਖਸ਼ਿਸ਼ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਕੀਰਤਨੀਏ ਭਾਈ ਸਾਹਿਬ ਭਾਈ ਹਰਨਾਮ ਸਿੰਘ ਜੀ ਸ਼੍ਰੀਨਗਰ ਵਾਲੇ ਔਰ ਬੀਬੀ ਬਲਜੀਤ ਕੌਰ ਜੀ ਖਾਲਸਾ ਤਲਵਾੜੇ ਵਾਲੇ ਔਰ ਹੋਰ ਬਹੁਤ ਸਾਰੇ ਕੀਰਤਨੀ ਜਥਿਆਂ ਨਾਲ ਤਬਲੇ ਦੀ ਸੇਵਾ ਕੀਤੀ ਹੋਈ।
ਬਾਂਹ ਕੱਟੀ ਗਈ, ਉਸ ਤੋਂ ਬਾਅਦ ਕੋਈ ਨਜ਼ਰੀਏ ਦੇ ਵਿੱਚ ਕੀਰਤਨੀ ਜਥਿਆਂ ਦੇ ਫਰਕ ਪਿਆ?
ਕਈ ਵਾਰੀ ਜਥਿਆਂ ਨੇ ਬੁਲਾ ਲੈਣਾ, ਕੀਰਤਨ ਕਰੇ ਆਉਣਾ ਤੇ ਜਦੋਂ ਆਉਣਾ ਤੇ ਆ ਕੇ ਪੈਸੇ ਘੱਟ ਦੇਣੇ।
ਹੂੰ।
ਕਹਿਣ ਲੱਗੇ ਮੈਂ ਲਿਜਾਣਾ ਤਾਂ ਨਹੀਂ ਸੀ, ਮੈਂ ਕਿਹਾ ਚੱਲ ਤੇਰੇ ਦੋ ਪੈਸੇ ਬਣ ਜਾਣਗੇ।
ਹੂੰ ਤਰਸ ਦਾ ਆਧਾਰ ਹੂੰ।
ਤਰਸ ਦੇ ਆਧਾਰ ਤੇ। ਫਿਰ ਥੋੜਾ ਜਿਹਾ ਮਨ ਨੂੰ ਚੁੱਭਿਆ।
ਹੂੰ। ਦਸਤਾਰ ਸਜਾਉਂਦੇ ਹੋ, ਕਿਤੇ ਆਉਣਾ ਜਾਣਾ, ਗੱਡੀ, ਸਕੂਟਰ, ਮੋਟਰਸਾਈਕਲ, ਸਕੂਟੀ, ਇਹ ਬਾਕੀ ਕੰਮ ਆਪਣੇ ਉਹ ਕਿਵੇਂ ਇੱਕ ਹੱਥ ਦੇ ਨਾਲ ਮੈਨੇਜ ਕਰ ਲੈਂਦੇ ਹੋ?
ਮੈਂ ਡਰਾਈਵਿੰਗ ਆਪ ਕਰਦਾ, ਪੱਗ ਆਪ ਬੰਨ੍ਹਦਾ ਜੀ।
ਹੂੰ। ਅੱਛਾ।
ਸ਼ਾਇਦ ਇਹ ਕੋਈ ਕੰਮ ਹੈ ਜਿਹੜਾ ਮੈਂ ਆਪ ਨਹੀਂ ਕਰ ਸਕਦਾ। ਸੁਣੋ ਬੇਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਮੁਲਾਕਾਤ ਇੱਕ ਬੜੀ ਜ਼ਿੰਦਗੀ ਨੂੰ ਹੌਸਲਾ ਦੇਣ ਵਾਲੀ ਮੁਲਾਕਾਤ ਹੈ, ਕਿਉਂਕਿ ਇਸ ਮੁਲਾਕਾਤ ਦੇ ਵਿੱਚ ਇੱਕ ਅਜਿਹੇ ਸ਼ਖਸ ਦੀ ਕਹਾਣੀ ਹੈ ਜਿਹਨੂੰ ਜ਼ਿੰਦਗੀ ਦੇ ਵਿੱਚ ਬੇਸ਼ੱਕ ਇੱਕ ਹਾਦਸੇ ਦਾ ਸ਼ਿਕਾਰ ਹੋਣਾ ਪਿਆ, ਪਰ ਉਸਨੇ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੇ ਲਈ ਉਸ ਹਾਦਸੇ ਨੂੰ ਰੁਕਾਵਟ ਨਹੀਂ ਮੰਨਿਆ। ਕਈ ਔਕੜਾਂ ਨੂੰ ਪਾਰ ਕਰਕੇ ਅੱਜ ਜ਼ਿੰਦਗੀ ਦੇ ਵਿੱਚ ਨਾ ਸਿਰਫ ਖੁਦ ਗੁਰੂ ਦੇ ਨਾਲ ਜੁੜੇ ਨੇ, ਬਲਕਿ ਬਹੁਤ ਸਾਰੀ ਸੰਗਤ ਨੂੰ ਕੀਰਤਨ ਰਾਹੀਂ ਜੋੜਨ ਦੀ ਕੋਸ਼ਿਸ਼ ਵੀ ਕਰ ਰਹੇ ਨੇ। ਤਾਂ ਸਾਡੇ ਨਾਲ ਭਾਈ ਬ੍ਰਹਮਜੋਤ ਸਿੰਘ ਜੀ ਮੌਜੂਦ ਨੇ।
ਔਰ ਕਈ ਸਾਲਾਂ ਤੋਂ ਕੀਰਤਨ ਦੀ ਸੇਵਾ ਨਿਭਾ ਰਹੇ ਨੇ। ਖਾਸ ਗੱਲ ਇਹ ਹੈ ਕਿ ਇੱਕ ਹਾਦਸੇ ਦੇ ਦੌਰਾਨ ਭਾਈ ਸਾਹਿਬ ਹੋਣਾਂ ਦੀ ਇਹ ਬਾਂਹ ਇੱਥੋਂ ਕੱਟੀ ਗਈ, ਉਸ ਤੋਂ ਬਾਅਦ ਇਹ ਆਰਟੀਫਿਸ਼ੀਅਲ ਲਿੰਬ ਲਾਉਣੀ ਪਈ, ਆਰਟੀਫਿਸ਼ੀਅਲ ਬਾਂਹ ਲਾਉਣੀ ਪਈ, ਪਰ ਇਸ ਦੇ ਬਾਵਜੂਦ ਭਾਈ ਸਾਹਿਬ ਨੇ ਨਾ ਤਾਂ ਕੀਰਤਨ ਕਰਨਾ ਛੱਡਿਆ ਤੇ ਨਾ ਹੀ ਤਬਲਾ ਵਜਾਉਣਾ ਛੱਡਿਆ। ਔਰ ਇਸੇ ਨੂੰ ਪ੍ਰੋਫੈਸ਼ਨਲੀ ਤੌਰ ਤੇ ਕਹਿ ਲਈਏ ਜਾਂ ਧਾਰਮਿਕ ਪੱਖ ਤੋਂ ਕਹਿ ਲਈਏ, ਇਹਦੇ ਨਾਲ ਹੀ ਆਪਣੀ ਜ਼ਿੰਦਗੀ ਦਾ ਸਾਰਾ ਸਿਸਟਮ ਚਲਾ ਰਹੇ ਨੇ। ਤਾਂ ਭਾਈ ਜੀ, ਪਹਿਲਾਂ ਤਾਂ ਸਮਾਂ ਦੇਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਮੋਟੀਵੇਸ਼ਨਲ ਜਿਹੀ ਕਹਾਣੀ ਹੈ। ਤੁਹਾਡਾ ਵੀਡੀਓ ਦੇਖਿਆ, ਇੱਥੇ ਤਾਂ ਚੀਚੀ ਤੇ ਸੱਟ ਲੱਗ ਜੇ ਬੰਦਾ ਤਿੰਨ ਚਾਰ ਦਿਨ ਦੀ ਰੈਸਟ ਮਾਰ ਜਾਂਦਾ ਅੰਦਰ ਵੜ ਕੇ। ਤੁਹਾਡੀ ਬਾਂਹ ਕੱਟੀ ਗਈ, ਉਹਦੇ ਬਾਵਜੂਦ ਤੁਸੀਂ ਗੁਰੂ ਘਰ ਦਾ ਜਿਹੜਾ ਆਸ਼ੀਰਵਾਦ ਲੈਣਾ ਨਹੀਂ ਛੱਡਿਆ, ਕੀਰਤਨ ਦੀ ਸੇਵਾ ਨਹੀਂ ਛੱਡੀ। ਉਸ ਹਾਦਸੇ ਤੋਂ ਸ਼ੁਰੂਆਤ ਕਰੂੰਗਾ, ਇਹ ਕਿਵੇਂ ਤੁਹਾਡੇ ਨਾਲ ਭਾਣਾ ਵਾਪਰਿਆ ਸੀਗਾ ਜੀ?
ਇਹ ਜੀ ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਵੰਬਰ ਉੱਨੀ ਸੌ ਨੜਿਨਵੇਂ ਦੇ ਵਿੱਚ ਮੈਨੂੰ ਗਿਆਰਾਂ ਹਜ਼ਾਰ ਵੋਲਟੇਜ ਲਾਈਨ ਤੋਂ ਕਰੰਟ ਪੈ ਗਿਆ ਸੀ ਤੇ ਉਸ ਕਰੰਟ ਦੇ ਕਾਰਨ ਨਰਵ ਸਿਸਟਮ ਬਹੁਤ ਜ਼ਿਆਦਾ ਖਰਾਬ ਹੋ ਗਿਆ, ਜੋ ਚਲਾਉਣਾ ਔਖਾ ਸੀ।
ਅੱਛਾ ਜੀ।
ਤੇ ਲਾਸਟ ਟਰੀਟ ਏ ਸੀ ਬੀ ਨੂੰ ਰਿਮੂਵ ਕੀਤਾ ਜਾਏ, ਕੱਟ ਦਿੱਤਾ ਜਾਏ।
ਅੱਛਾ ਜੀ।
ਉਸ ਹਾਦਸੇ ਕਰਕੇ ਬਾਂਹ ਨੂੰ ਕੱਟਣਾ ਪਿਆ।
ਅੱਛਾ ਜੀ। ਉਸ ਤੋਂ ਪਹਿਲਾਂ ਕੀ ਕਰਦੇ ਸੀਗੇ ਤੁਸੀਂ, ਕੰਮਕਾਰ ਕਿੱਤਾ ਕੀ ਸੀਗਾ ਤੁਹਾਡਾ?
ਮੈਂ ਉੱਨੀ ਸੌ ਅਠਾਸੀ ਤੋਂ ਤਬਲਾ ਵਜਾਉਂਦਾ ਜੀ।
ਅੱਛਾ।
ਉੱਨੀ ਸੌ ਸਤੱਤਰ ਦਾ ਜਨਮ ਹੈ ਮੇਰਾ।
ਹੂੰ।
ਭਾਈ ਹਰਪ੍ਰਕਾਸ਼ ਸਿੰਘ ਮਿੱਤਰ ਕਥਾਵਾਚਕ, ਉਹਨਾਂ ਦੇ ਘਰ ਦਾ। ਔਰ ਉੱਨੀ ਸੌ ਅਠਾਸੀ ਤੋਂ ਮੈਂ ਤਬਲਾ ਵਜਾਉਂਦਾ ਸੀ।
ਹੂੰ।
ਕਰੀਬਨ ਕਰੀਬਨ ਦਸ ਗਿਆਰਾਂ ਸਾਲ ਮੈਨੂੰ ਹੋ ਚੁੱਕੇ ਸਨ ਤਬਲਾ ਵਜਾਉਂਦਿਆਂ ਨੂੰ।
ਜਥੇ ਦੇ ਨਾਲ?
ਹਾਂਜੀ, ਜਥਿਆਂ ਦੇ ਨਾਲ।
ਅੱਛਾ ਜੀ।
ਔਰ ਮੈਂ ਕਰੀਬਨ ਗੁਰੂ ਦੀ ਬਖਸ਼ਿਸ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਕੀਰਤਨੀਏ ਭਾਈ ਸਾਹਿਬ ਭਾਈ ਹਰਨਾਮ ਸਿੰਘ ਜੀ ਸ਼੍ਰੀਨਗਰ ਵਾਲੇ ਔਰ ਬੀਬੀ ਬਲਜੀਤ ਕੌਰ ਜੀ ਖਾਲਸਾ ਤਲਵਾੜੇ ਵਾਲੇ ਔਰ ਹੋਰ ਬਹੁਤ ਸਾਰੇ ਕੀਰਤਨੀ ਜਥਿਆਂ ਨਾਲ ਤਬਲੇ ਦੀ ਸੇਵਾ ਕੀਤੀ ਹੋਈ।
ਅੱਛਾ, ਜਦੋਂ ਉਹ ਬਾਬਾ ਜੀ ਹਾਦਸਾ ਤੁਹਾਡੇ ਨਾਲ ਵਾਪਰਿਆ, ਹੋਸ਼ ਦੇ ਵਿੱਚ ਸੀਗੇ ਤੁਸੀਂ ਉਸ ਸਮੇਂ ਜਾਂ ਕੀ ਸਥਿਤੀ ਸੀ ਉਸ ਸਮੇਂ ਦੀ?
ਜਦੋਂ ਕਰੰਟ ਲੱਗਿਆ ਉਹਦੇ ਤੋਂ ਬਾਅਦ ਕਰੀਬਨ ਇੱਕ ਵਾਰੀ ਤਾਂ ਵੀਹ ਕੁ ਮਿੰਟ ਲਈ ਮੈਂ ਬੇਹੋਸ਼ ਸੀ।
ਅੱਛਾ।
ਵੀਹ ਪੱਚੀ ਮਿੰਟ ਦੇ ਬਾਅਦ ਮੈਨੂੰ ਹੋਸ਼ ਆਈ ਤੇ ਜਦੋਂ ਹੋਸ਼ ਵਿੱਚ ਆਇਆ ਤਾਂ ਮੈਂ ਨੀਚੇ ਆਪਣੇ ਘਰ ਲੋਬੀ ਕਹਿ ਲਿਆ ਜਾਵੇ, ਬਰਾਂਡਾ ਕਹਿ ਲਿਆ ਜਾਵੇ, ਉੱਥੇ ਸਾਂ।
ਹੂੰ।
ਔਰ ਕਰੀਬਨ ਮੁਹੱਲਾ ਸਾਡਾ ਸਾਰੇ ਅੰਦਰ ਸੀ।
ਅੱਛਾ ਜੀ।
ਕੋਈ ਹੱਥ ਦੀ ਤਲੀਆਂ, ਕੋਈ ਪੈਰਾਂ ਦੀਆਂ ਤਲੀਆਂ ਮਲ ਰਿਹਾ ਸੀ ਤਾਂ ਕਿ ਹੋਸ਼ ਵਿੱਚ ਆਏ।
ਹੂੰ।
ਪਰ ਜਦੋਂ ਹੋਸ਼ ਵਿੱਚ ਆਇਆ ਤਕਰੀਬਨ ਵੀਹ ਪੱਚੀ ਮਿੰਟਾਂ ਬਾਅਦ ਹੱਥ ਮੇਰਾ ਬੰਦ ਸੀ।
ਉਦੋਂ ਤੁਹਾਨੂੰ ਪਤਾ ਨਹੀਂ ਸੀ ਹੱਥ ਦਾ ਵੀ ਨਾਲ ਹੈਗਾ ਜਾਂ ਨਹੀਂ?
ਹਾਂ, ਹੱਥ ਬੰਦ ਹੋ ਚੁੱਕਾ ਸੀ, ਉਂਗਲਾਂ ਸਾਰੀਆਂ ਇਕੱਠੀਆਂ ਸਨ, ਲੇਕਿਨ ਇਹ ਨਹੀਂ ਸੀ ਪਤਾ ਵੀ ਇਹ ਜਿਹੜਾ ਹੱਥ ਬੰਦ ਹੋਇਆ ਪੱਕੇ ਤੌਰ ਤੇ ਹੋ ਗਿਆ।
ਅੱਛਾ।
ਇਹ ਕਿੰਨੇ ਦਿਨਾਂ ਬਾਅਦ ਫਿਰ ਤੁਹਾਨੂੰ ਲੱਗਾ ਵੀ ਇਹ ਕੱਟਣਾ ਪੈਣਾ ਹੁਣ?
ਇਹ ਮੈਨੂੰ ਇੱਕੀ ਨਵੰਬਰ ਨੂੰ ਕਰੰਟ ਪਿਆ ਔਰ ਜਿਹੜਾ ਉਹਨੂੰ ਆਪਰੇਸ਼ਨ ਹੋਇਆ ਦਾ ਉਹ ਦਸ ਦਸੰਬਰ ਨੂੰ ਹੋਇਆ।
ਅੱਛਾ ਜੀ।
ਕਰਨੈਲ ਹਸਪੀਟਲ ਆਦਮਪੁਰ ਹੈ, ਉੱਥੋਂ ਦੇ ਡਾਕਟਰ ਸਾਹਿਬ ਔਰ ਇੱਕ ਉਹਨਾਂ ਦੇ ਨਾਲ ਔਰਥੋ ਦੇ ਸਨ ਡਾਕਟਰ ਅਨੂਪ ਸਿੰਘ ਜੀ ਵਿਰਦੀ, ਉਹਨਾਂ ਨੇ ਰਲ ਕੇ ਆਪਰੇਟ ਕੀਤਾ।
ਹਾਂ। ਅੱਛਾ ਜੀ।
ਔਰ ਡਾਕਟਰ ਅਨੂਪ ਸਿੰਘ ਜੀ ਵਿਰਦੀ ਤੇ ਇਹਨਾਂ ਦੇ ਜੀਜਾ ਜੀ ਸਤਿਕਾਰਯੋਗ ਭਾਈ ਬਲਵਿੰਦਰ ਸਿੰਘ ਜੀ ਮਾਨਨਗਰ ਵਾਲੇ, ਮੈਂ ਉਹਨਾਂ ਨਾਲ ਤਬਲਾ ਵਜਾਉਂਦਾ ਸਾਂ।
ਅੱਛਾ, ਉਸ ਤੋਂ ਬਾਅਦ ਤੁਹਾਡਾ ਹੱਥ ਕੱਟ ਦਿੱਤਾ।
ਫੇਰ ਕੱਟਣਾ ਪਿਆ ਜੀ।
ਅੱਛਾ, ਜਦੋਂ ਹੱਥ ਕੱਟਣ ਦੀ ਗੱਲ ਹੋਈ, ਤੁਹਾਡਾ ਤਾਂ ਪ੍ਰੋਫੈਸ਼ਨ ਕਹਿ ਲਈਏ, ਤੁਹਾਡਾ ਇਸ ਕੰਮ ਨੂੰ ਦੇਖੀਏ, ਇਹ ਤਾਂ ਇੱਕ ਹੱਥ ਤੋਂ ਬਿਨਾਂ ਸੰਭਵ ਹੀ ਨਹੀਂ ਸੀਗਾ। ਜਦੋਂ ਤੁਹਾਨੂੰ ਕਿਹਾ ਤੁਹਾਡਾ ਹੱਥ ਕੱਟਣਾ ਪੈਣਾ, ਉਦੋਂ ਤੁਹਾਡੇ ਜ਼ਿਹਨ 'ਚ ਕੀ ਚੱਲਿਆ ਉਦੋਂ ਫਿਰ?
ਦੇਖੋ, ਜਦੋਂ ਮੈਨੂੰ ਉਹਨਾਂ ਨੇ ਕਿਹਾ ਵੀ ਹੱਥ ਕੱਟਣਾ ਪੈਣਾ, ਨਰਵ ਸਿਸਟਮ ਸਾਰਾ ਖਰਾਬ ਹੋ ਚੁੱਕਾ ਤੇ ਜਿੰਨਾ ਡਿਲੇ ਕਰਦੇ ਜਾਵਾਂਗੇ ਇਹ ਓਨਾ ਨੁਕਸਾਨ ਕਰਦਾ ਪਿਆ, ਭਲਾਈ ਇਹਦੇ 'ਚ ਇਹਨੂੰ ਆਪਾਂ ਕੱਟ ਦਈਏ। ਤੇ ਇੱਥੇ ਡਾਕਟਰ ਸਾਹਿਬ ਨੂੰ ਇੱਕ ਬੜੀ ਕਹਿ ਲਓ ਰੱਬੀ ਆਵਾਜ਼ ਹੋਵੇਗੀ, ਮੈਨੂੰ ਕਹਿਣ ਲੱਗੇ ਜੇ ਤੂੰ ਮੈਨੂੰ ਕੱਟਣ ਦੀ ਪਰਮਿਸ਼ਨ ਦੇਵੇਂ ਤੇ ਮੈਨੂੰ ਇੱਕ ਵਿਸ਼ਵਾਸ ਹੈ ਵੀ ਜਦੋਂ ਆਰਟੀਫਿਸ਼ਲ ਲੱਗੇਗਾ ਤਾਂ ਤਬਲਾ ਵਜਾ ਸਕਦਾ ਹੈ।
ਅੱਛਾ ਜੀ।
ਬਸ ਉਹਨਾਂ ਨੇ ਆਹ ਬੋਲ ਹੀ ਬੋਲੇ ਸਨ।
ਅੱਛਾ ਜੀ।
ਮੇਰੇ ਮਨ 'ਚ ਇੱਕ ਦ੍ਰਿੜਤਾ ਹੋ ਗਈ ਵੀ ਡਾਕਟਰ ਸਾਹਿਬ ਨੇ ਜੋ ਕਿਹਾ ਹੋ ਜਾਣਾ।
ਹੂੰ।
ਮੈਂ ਕਿਹਾ ਜੀ ਆਪ ਜੀ ਕੱਟ ਦਿਓ।
ਉਦੋਂ ਇੱਕ ਵਾਰੀ ਉੱਦਾਂ ਆਇਆ ਜ਼ਿਹਨ ਦੇ ਵਿੱਚ ਵੀ ਜੇ ਹੱਥ ਕੱਟਿਆ ਜਾਊਗਾ ਮੈਂ ਕਿਵੇਂ ਤਬਲਾ ਵਜਾਊਂਗਾ?
ਬਿਲਕੁਲ ਜੀ, ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ, ਕਿਉਂਕਿ ਮੈਂ ਇਹਦੇ ਤੋਂ ਪਹਿਲਾਂ ਕੋਈ ਨਹੀਂ ਸੀ ਦੇਖਿਆ ਜਿਹੜੇ ਇੱਕ ਹੱਥ ਨਾਲ ਤਬਲਾ ਵਜਾਉਂਦੇ ਹੋਣ।
ਹਾਂ।
ਤੇ ਮੈਂ ਕਿਹਾ ਸ਼ੁਰੂਆਤ ਵਿੱਚ ਹੀ ਸ਼ਾਇਦ ਜੇ ਇਸ ਫੀਲਡ 'ਚ ਇੱਕ ਹੱਥ ਨਾਲ ਵੱਜਿਆ ਤੇ ਮੇਰੇ ਖਿਆਲ ਮੈਂ ਹੀ ਹਾਂ ਵਜਾਉਣ ਵਾਲਾ, ਕੋਈ ਹੋਰ ਹੋਣਗੇ ਤੇ ਉਹ ਗੁਰੂ ਦੀ ਬਖਸ਼ਿਸ਼ ਦੇ ਪਾਤਰ ਜ਼ਰੂਰ ਹੋਣਗੇ।
ਹੂੰ। ਅੱਛਾ, ਤੁਸੀਂ ਇਕੱਲਾ ਤਬਲਾ ਨਹੀਂ ਵਜਾਉਂਦੇ, ਇਸ ਸਮੇਂ ਤੁਸੀਂ ਕੀਰਤਨੀ ਜਥਾ ਆਪਣਾ ਤਿਆਰ ਹੈ ਤੁਹਾਡਾ, ਤੁਸੀਂ ਕਈ ਸਾਲਾਂ ਤੋਂ ਕੀਰਤਨ ਦੀ ਸੇਵਾ ਨਿਭਾ ਰਹੇ ਹੋ।
ਜੀ।
ਮੇਨ ਤੁਸੀਂ ਹਾਰਮੋਨੀਅਮ ਤੇ ਹੋ, ਬੜਾ ਔਖਾ ਕੰਮ ਹੈ ਇਹ ਵੀ। ਇੱਧਰ ਨੂੰ ਕਿਵੇਂ ਆਏ ਫਿਰ ਤਬਲੇ ਤੋਂ ਬਾਅਦ ਕੀਰਤਨ ਵਾਲੇ ਪਾਸੇ ਨੂੰ?
ਇਹ ਜਦੋਂ ਆਪਰੇਸ਼ਨ ਹੋਇਆ, ਇਹਦੇ 'ਚ ਦੋ ਆਪਰੇਸ਼ਨ ਹੋਏ ਮੇਰੇ, ਇੱਕ ਦਸ ਦਸੰਬਰ ਨੂੰ, ਦੂਜਾ ਅੱਠ ਜਾਂ ਨੌ ਜਨਵਰੀ ਨੂੰ ਹੋਇਆ।
ਹੂੰ।
ਉਹਦੇ ਤੋਂ ਬਾਅਦ ਉਸ ਬਾਂਹ ਨੂੰ ਥੋੜ੍ਹਾ ਜਿਹਾ ਰਿਲੀਫ ਮਿਲੇ ਜਾਂ ਕਹਿ ਲਈਏ ਜ਼ਖਮ ਸੁੱਕ ਜਾਵੇ, ਤਕਰੀਬਨ ਤਿੰਨ ਕੁ ਮਹੀਨੇ ਆਸ-ਪਾਸ ਟਾਈਮ ਲੱਗ ਗਿਆ, ਪੌਣੇ ਤਿੰਨ ਤਿੰਨ ਮਹੀਨੇ।
ਹੂੰ। ਅੱਛਾ।
ਉਨੱਤੀ ਮਾਰਚ ਰਾਤ ਨੂੰ ਮੈਨੂੰ ਆਰਟੀਫਿਸ਼ਲ ਮਿਲਿਆ ਚੰਡੀਗੜ੍ਹ ਤੋਂ, ਉੱਥੋਂ ਬਣਵਾਇਆ ਸੀ।
ਅੱਛਾ ਜੀ।
ਤੀਹ ਦਾ ਇੱਕ ਦਿਨ ਦਾ ਗੈਪ ਛੱਡ ਕੇ ਇਕੱਤੀ ਮਾਰਚ ਸ਼ਾਮ ਨੂੰ ਮੈਂ ਪਹਿਲਾ ਤਬਲਾ ਵਜਾਇਆ ਇਤਿਹਾਸਕ ਸਥਾਨ ਗੁਰਦੁਆਰਾ ਛੇਵੀਂ ਪਾਤਸ਼ਾਹੀ ਵਿਖੇ।
ਹੂੰ। ਅੱਛਾ।
ਉੱਥੋਂ ਦੇ ਹਜ਼ੂਰੀ ਕੀਰਤਨੀ ਭਾਈ ਸਤਨਾਮ ਸਿੰਘ ਜੀ ਗੁਰਦਾਸਪੁਰ ਵਾਲੇ, ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਾਬਕਾ ਹਜ਼ੂਰੀ ਰਹਿ ਚੁੱਕੇ ਨੇ, ਉਹਨਾਂ ਦੇ ਨਾਲ ਵਜਾਇਆ।
ਹੂੰ। ਠੀਕ ਹੈ ਜੀ। ਅੱਛਾ ਜੀ।
ਅਗਲੇ ਦਿਨ ਸਵੇਰੇ ਫਿਰ ਵਜਾਇਆ ਪਹਿਲੀ ਅਪ੍ਰੈਲ ਨੂੰ।
ਅੱਛਾ ਜੀ।
ਤੇ ਨਹੀਂ, ਤੀਹ ਮਾਰਚ ਰਾਤ ਵਜਾਇਆ, ਇਕੱਤੀ ਮਾਰਚ ਨੂੰ ਸਵੇਰੇ ਵਜਾਇਆ ਔਰ ਇਕੱਤੀ ਮਾਰਚ ਮੈਂ ਜਲੰਧਰ ਇੱਕ ਅਸਥਾਨ ਹੈ ਡੇਰਾ ਪ੍ਰੀਤਮ ਭਵਨ, ਉੱਥੋਂ ਦੇ ਮੁਖੀ ਹਨ ਸਨਮਾਨਯੋਗ ਮਹਾਂਪੁਰਖ ਸਵਾਮੀ ਸ਼ਾਂਤਾਨੰਦ ਜੀ, ਇਹਨਾਂ ਦੇ ਕੋਲ ਆਇਆ ਤੇ ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਸਵਾਮੀ ਜੀ ਮੈਂ ਸਵੇਰੇ ਤਬਲਾ ਵਜਾਉਣਾ।
ਹੂੰ। ਹੂੰ।
ਕਹਿਣ ਲੱਗੇ ਵਜਾ ਲੇਗਾ? ਮੈਂ ਕਿਹਾ ਸਿਰਫ ਮੈਂ ਵਜਾਉਣਾ ਹੈ, ਵਜਵਾਉਣਾ ਤੁਸੀਂ ਹੈ, ਵੀ ਕਿਰਪਾ ਤੁਸੀਂ ਕਰਨੀ।
ਹੂੰ।
ਕਹਿਣ ਲੱਗੇ ਠੀਕ ਹੈ, ਸ਼ਬਦ ਮੈਂ ਪੜਾਂਗਾ।
ਹੂੰ।
ਬਸ ਉਹ ਐਸੀ ਕਿਰਪਾ ਮਿਲੀ ਮਹਾਂਪੁਰਖਾਂ ਦੀ, ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਵੀ ਇਸ ਅਸਥਾਨ ਤੇ ਮੈਂ ਪਹਿਲਾ ਦਿਨ ਤਬਲਾ ਵਜਾਇਆ ਪਹਿਲੀ ਅਪ੍ਰੈਲ ਨੂੰ ਆ ਕੇ।
ਹੂੰ।
ਤੇ ਇਸ ਅਸਥਾਨ ਦੇ ਉਦੋਂ ਜਿਹੜੇ ਮੁਖੀ ਸਨ ਸਨਮਾਨਯੋਗ ਸਵਾਮੀ ਈਸ਼ਵਰਦਾਸ ਜੀ ਸ਼ਾਸਤਰੀ, ਉਹਨਾਂ ਨੇ ਅਨਾਉਂਸ ਕੀਤਾ ਵੀ ਕੱਲ੍ਹ ਤੋਂ ਬੀਬੀਆਂ ਦਾ ਜਥਾ ਕੀਰਤਨ ਕਰੇਗਾ ਔਰ ਭਾਈ ਸਾਹਿਬ ਤਬਲਾ ਵਜਾਉਣਗੇ।
ਹੂੰ। ਅੱਛਾ ਜੀ।
ਕੁਝ ਸਮਾਂ ਇੱਥੇ ਸੇਵਾ ਕੀਤੀ, ਫਿਰ ਜਿਵੇਂ ਜਿਵੇਂ ਆਂਚਲ ਬਦਲਦਾ ਗਿਆ ਹੋਰਨਾਂ ਸਟੇਜਾਂ ਤੇ ਕੀਰਤਨ ਦੀ ਸੇਵਾ ਵਿੱਚ ਤਬਲਾ ਵਜਾਇਆ। ਕੁਝ ਸਮਾਂ ਮੈਂ Lala Jagat Narayan D A V public school tabla teacher ਰਿਹਾ।
ਅੱਛਾ ਜੀ।
ਤਕਰੀਬਨ ਦੋ ਕੁ ਸਾਲ ਦੇ ਆਸ-ਪਾਸ।
ਹੂੰ।
ਫਿਰ ਹੌਲੀ ਹੌਲੀ ਮੈਂ ਤਬਲੇ ਨੂੰ ਸਾਈਡ ਕਰਕੇ ਹਾਰਮੋਨੀਅਮ ਵਿੱਚ ਆਇਆ।
ਅੱਛਾ ਜੀ।
ਤੇ ਨਵੰਬਰ ਦੋ ਹਜ਼ਾਰ ਤਿੰਨ ਵਿੱਚ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਦਿਓਲ ਨਗਰ ਤੋਂ ਕੀਰਤਨ ਦੀ ਸ਼ੁਰੂਆਤ ਕੀਤੀ।
ਅੱਛਾ, ਕੀਰਤਨ ਜਦੋਂ ਹਾਰਮੋਨੀਅਮ ਵਜਾਉਂਦੇ ਹੋ, ਪਹਿਲਾਂ ਤੁਸੀਂ ਲੈਫਟ ਸਾਈਡ ਵਰਤਦੇ ਸੀ, ਰਾਈਟ ਸਾਈਡ ਵਰਤਦੇ, ਪਹਿਲਾਂ ਕਿਹੜਾ ਹੱਥ ਵਰਤਦੇ ਸੀ ਜ਼ਿਆਦਾ?
ਨਹੀਂ,
ਜਿਵੇਂ ਆਪਾਂ ਸੱਜੇ ਹੱਥ ਤੇ ਡਿਪੈਂਡੈਂਟ ਜ਼ਿਆਦਾ ਲੋਕ ਹੁੰਦੇ ਨੇ।
ਮੈਂ ਤਬਲੇ 'ਚ ਲੈਫਟ ਵਜਾਉਂਦਾ ਸੀਗਾ, ਹਾਰਮੋਨੀਅਮ ਸੱਜੇ ਹੱਥ ਨਾਲ ਵਜਾਉਂਦਾ ਸੀ।
ਅੱਛਾ ਜੀ। ਅੱਛਾ ਜੀ।
ਤੇ ਜਦੋਂ ਕੱਟਿਆ ਗਿਆ,
ਫਿਰ ਜਦੋਂ ਕੱਟੀ ਗਈ ਬਾਂਹ, ਉਸ ਤੋਂ ਬਾਅਦ ਫਿਰ ਕਿਵੇਂ ਖੱਬੇ ਹੱਥ ਨੂੰ?
ਉਹਦੇ ਵਿੱਚ ਤਕਰੀਬਨ ਜ਼ਿੰਦਗੀ ਦੇ ਜਿੰਨੇ ਕੁ ਕੰਮ ਸੀ ਉਹ ਸਾਰੇ ਖੱਬੇ ਹੱਥ ਨੂੰ ਕਰਨੇ ਪਏ।
ਹੂੰ।
ਜਾਂ ਇੰਝ ਕਹਿ ਲਈਏ ਵੀ ਜਿੰਨਾ ਵੀ ਭਾਰ ਸੀ ਸਾਰਾ ਇੱਕ ਹੱਥ ਤੇ ਆ ਗਿਆ।
ਹੂੰ।
ਇਹਨੇ ਸਾਰਾ ਸੰਭਾਲ ਕੀਤੀ, ਮੈਨੂੰ ਚਲਾਉਂਦਾ ਗਿਆ।
ਹੂੰ।
ਫਿਰ ਜਦੋਂ ਮੈਂ ਕੀਰਤਨ ਵੱਲ ਆਇਆ ਤੇ ਗੁਰੂ ਨੇ ਕਿਰਪਾ ਕੀਤੀ, ਮਹਾਂਪੁਰਖਾਂ ਦੀ ਬਖਸ਼ਿਸ਼ ਹੋਈ, ਉਹਨਾਂ ਚਲਵਾ ਲਿਆ,
ਹੂੰ। ਉਹ ਫਿਰ ਆਪਣੇ ਆਪ ਹੀ ਚੱਲਣਾ ਸ਼ੁਰੂ ਹੋ ਗਿਆ।
ਉਹਨਾਂ ਆਪ ਚਲਵਾਤਾ।
ਅੱਛਾ, ਜਦੋਂ ਤੁਹਾਨੂੰ ਜਥੇ ਨਾਲ ਬਾਂਹ ਕੱਟਣ ਤੋਂ ਪਹਿਲਾਂ ਤਾਂ ਇੱਕ ਨਜ਼ਰੀਆ ਵੱਖਰਾ ਹੋਊਗਾ ਉਹਨਾਂ ਦਾ, ਬਾਂਹ ਕੱਟੀ ਗਈ ਉਸ ਤੋਂ ਬਾਅਦ ਕੋਈ ਨਜ਼ਰੀਏ ਦੇ ਵਿੱਚ ਕੀਰਤਨੀ ਜਥਿਆਂ ਦੇ ਫਰਕ ਪਿਆ ਵੀ ਕੱਲ੍ਹ ਨੂੰ ਕਿਤੇ ਤਬਲੇ ਦੇ ਵਿੱਚ ਕੋਈ ਕੋਈ ਅਬੀ ਨਬੀ ਹੋ ਗਈ, ਵੱਡੀ ਸਟੇਜ ਹੈ ਤਾਂ ਸਵਾਲ ਉੱਠ ਸਕਦੇ ਨੇ, ਐਦਾਂ ਦਾ ਵੀ ਕੁਝ ਫੇਸ ਕਰਨਾ ਪਿਆ ਤੁਹਾਨੂੰ?
ਜੀ। ਕੁਝ ਕੁ ਜਗ੍ਹਾ ਤੇ ਕਰਨਾ ਵੀ ਪਿਆ ਤੇ ਕੁਝ ਜਗ੍ਹਾ ਤੋਂ ਰਹਿਮਤ ਵੀ ਮਿਲੀ।
ਅੱਛਾ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਨਮਾਨਯੋਗ ਕੀਰਤਨੀਏ ਸਵਰਗਵਾਸੀ ਭਾਈ ਹਰਨਾਮ ਸਿੰਘ ਜੀ ਸ਼੍ਰੀਨਗਰ ਵਾਲੇ, ਉਹਨਾਂ ਨਾਲ ਪਿਆਰ ਬਹੁਤ ਸੀ, ਬੜੀ ਲੰਬੀ ਸਾਂਝ ਵੀ ਰਹੀ।
ਹੂੰ। ਅੱਛਾ ਜੀ। ਹੂੰ।
ਉਹਨਾਂ ਨੇ ਇਹ ਨਹੀਂ ਦੇਖਣਾ ਪ੍ਰੋਗਰਾਮ ਛੋਟਾ ਹੈ, ਪ੍ਰੋਗਰਾਮ ਵੱਡਾ ਹੈ, ਉਹਨਾਂ ਮੈਨੂੰ ਤਬਲੇ ਤੇ ਲਿਜਾਣਾ।
ਹੂੰ।
ਈਵਨ ਕਿ ਉਹਨਾਂ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੀ ਮੈਂ ਇਹਦੇ ਨਾਲ ਤਬਲਾ ਵਜਾਇਆ ਆਰਟੀਫਿਸ਼ਲ ਨਾਲ।
ਅੱਛਾ। ਉੱਥੇ ਤਾਂ ਕਈ ਤਰ੍ਹਾਂ ਦੀਆਂ ਮਤਲਬ ਬੜੇ ਨਿਯਮ ਨੇ ਉੱਥੇ।
ਬਿਲਕੁਲ
ਮੈਂ ਆਪਾਂ ਹਾਲਾਂਕਿ ਕਈ ਸੁਣਦੇ ਹਾਂ ਆਪਾਂ ਬੜੀਆਂ ਸਖਤਾਂ, ਉੱਥੇ ਤਾਂ ਬੜੇ ਸਖਤ ਨਿਯਮ ਨੇ।
ਜੀ ਜੀ
ਉਹਨਾਂ ਨੂੰ ਪਤਾ ਸੀਗਾ ਵੀ ਇੱਕ ਹੱਥ ਨਹੀਂ ਹੈਗਾ?
ਜੀ। ਸਿੰਘ ਸਾਹਿਬ ਗਿਆਨੀ ਮੋਹਨ ਸਿੰਘ ਜੀ ਹੁੰਦੇ ਸਨ ਉਦੋਂ,
ਹੂੰ।
ਉਹ ਤਾਬਿਆਂ ਬੈਠੇ ਸਨ।
ਹੂੰ।
ਜਦੋਂ ਆਰਤੀ ਦੀ ਚੌਂਕੀ 'ਚ ਮੈਂ ਪਹਿਲੀ ਵਾਰੀ ਕੀਰਤਨ ਕਰਾਇਆ ਤਬਲੇ ਤੇ,
ਅੱਛਾ।
ਜਦੋਂ ਤਬਲਾ ਸ਼ੁਰੂ ਹੋਇਆ ਤੇ ਪਹਿਲਾਂ ਬਹੁਤਾ, ਕਿਉਂਕਿ ਸੰਗਤ ਦਾ ਇੱਕ ਰੁਝਾਨ ਹੁੰਦਾ, ਨਾਲ ਪਾਠ ਚੱਲਦਾ ਤੇ ਪਾਠ ਕਰ ਲਿਆ, ਕੀਰਤਨ ਚੱਲਦਾ ਕੀਰਤਨ ਕਰ ਲਿਆ, ਆਰਤੀ ਹੋ ਰਹੀ ਤੇ ਆਰਤੀ ਜਗਾਉਣ ਲੱਗ ਪਏ।
ਹੂੰ। ਹੂੰ।
ਸਿੰਘ ਸਾਹਿਬ ਮਸਤੀ 'ਚ ਸਨ ਤੇ ਇੱਕ ਵਾਰੀ ਉਹਨਾਂ ਦੀ ਨਜ਼ਰ ਪਈ ਤੇ ਉਹਨਾਂ ਨੇ ਦੇਖ ਲਿਆ ਸੀ ਵੀ ਤਬਲਾ ਇੱਕ ਹੱਥ ਸਪੋਰਟ ਆਪਣੀ ਹੈ, ਇੱਕ ਹੱਥ ਦੀ ਸਪੋਰਟ ਬਖਸ਼ਿਸ਼ ਵਾਲੀ ਹੈ, ਵੀ ਆਰਟੀਫਿਸ਼ਲ ਤੋਂ ਹੈ।
ਹੂੰ। ਹੂੰ। ਅੱਛਾ ਜੀ। ਹਾਂ।
ਮੈਂ ਭਾਈ ਸਾਹਿਬ ਨਾਲ ਉੱਥੇ ਤਬਲਾ ਵਜਾਇਆ।
ਅੱਛਾ ਜੀ।
ਫਿਰ ਹੋਰ ਵੀ ਕਈ ਪ੍ਰੋਗਰਾਮਾਂ ਤੇ ਭਾਈ ਸਾਹਿਬ ਲੈ ਗਏ, ਹੋਰਨਾਂ ਜਥਿਆਂ ਨਾਲ ਵੀ ਜਾਂਦਾ ਰਿਹਾ, ਪਰ ਕੁਝ ਕੁ ਜਥਿਆਂ ਦੇ ਨਜ਼ਰੀਏ ਦਾ ਫਰਕ ਲੱਗਾ।
ਹੂੰ। ਅੱਛਾ।
ਮੈਨੂੰ ਲੱਗਾ ਵੀ ਤੇ ਜਾਂ ਇੰਝ ਕਹਿ ਲਈਏ ਵੀ ਫਰਕ ਸੀਗਾ ਵੀ।
ਅੱਛਾ, ਕਿਸ ਤਰੀਕੇ ਦਾ?
ਇੱਕ ਇਹ ਹੁੰਦਾ ਆਪਾਂ ਕਿਸੇ ਨੂੰ ਮਾਣ ਨਾਲ ਬੁਲਾਉਂਦੇ ਵੀ ਭਾਈ ਸਾਹਿਬ ਮੇਰੇ ਨਾਲ ਸੇਵਾ ਕਰਾਉਣੀ,
ਹੂੰ।
ਆਪਾਂ ਜੋ ਉਹਦਾ ਬਣਦਾ ਆ ਮਾਨ ਸਨਮਾਨ ਆਪਾਂ ਪੈਸਿਆਂ ਪੱਖੋਂ ਜਾਂ ਉੱਦਾਂ ਵੀ ਪਿਆਰ ਪੱਖੋਂ ਸਾਰਾ ਕਰਦੇ ਹਾਂ।
ਹੂੰ। ਹੂੰ।
ਇੱਕ ਉਹ ਹੋ ਗਿਆ ਵੀ ਕਈ ਵਾਰੀ ਜਥਿਆਂ ਨੇ ਬੁਲਾ ਲੈਣਾ, ਕੀਰਤਨ ਕਰੇ ਆਉਣਾ ਤੇ ਜਦੋਂ ਆਉਣਾ ਤੇ ਆ ਕੇ ਪੈਸੇ ਘੱਟ ਦੇਣੇ।
ਹੂੰ। ਅੱਛਾ।
ਮੇਰੇ ਨਾਲ ਹੋਇਆ, ਮੈਂ ਪੁੱਛਿਆ ਵੀ ਭਾਈ ਸਾਹਿਬ ਜੀ ਇੰਨੀ ਕੁ ਮਾਇਆ ਬੰਦੀ ਤੁਸੀਂ ਇੰਨੇ ਕੁ ਦਿੱਤੇ ਨੇ?
ਹੂੰ। ਹੂੰ।
ਕਹਿਣ ਲੱਗੇ ਮੈਂ ਲਿਜਾਣਾ ਤਾਂ ਨਹੀਂ ਸੀ, ਮੈਂ ਕਿਹਾ ਚੱਲ ਤੇਰੇ ਦੋ ਪੈਸੇ ਬਣ ਜਾਣਗੇ, ਤਰਸ ਦੇ ਆਧਾਰ ਤੇ।
ਹੂੰ। ਤਰਸ ਦਾ ਆਧਾਰ ਤੇ ਲਿਆ ਗਿਆ। ਹੂੰ।
ਫਿਰ ਥੋੜ੍ਹਾ ਜਿਹਾ ਮਨ ਨੂੰ ਚੁੱਭਿਆ ਵੀ ਗੁਰੂ ਦੇ ਸ਼ਬਦ ਵੀ ਉਹੀ ਬਖਸ਼ਿਸ਼ ਵਾਲਾ, ਚਲੋ ਠੀਕ ਹੈ ਜਿੰਨਾ ਕੁ ਸਾਜ਼ ਵੱਜ ਸਕਦਾ ਸੀ, ਪਰ ਇਹਨਾਂ ਨੇ ਥੋੜ੍ਹੇ ਜਿਹੇ ਲਫ਼ਜ਼ ਇੱਦਾਂ ਦੇ ਵਰਤੇ।
ਹੂੰ। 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 ਹੂੰ।
ਮੈਂ ਫਿਰ ਹੌਲੀ ਹੌਲੀ ਤਬਲਾ ਛੱਡਦਾ ਗਿਆ।
ਅੱਛਾ ਜੀ।
ਇੱਥੋਂ ਤੱਕ ਕਿ ਜਦੋਂ ਮੈਂ Lala Jagat Narayan D A V public school ਲੱਗਾ ਤਬਲੇ 'ਤੇ, ਉੱਥੇ ਮੈਨੂੰ ਬਹੁਤ ਪਿਆਰ ਮਿਲਿਆ, ਬਹੁਤ ਪਿਆਰ ਮਿਲਿਆ।
ਹੂੰ। ਅੱਛਾ ਜੀ।
ਮਿਊਜ਼ਿਕ ਟੀਚਰ ਸਨ, ਉਹਨਾਂ ਵੀ ਬੜਾ ਭਰਾਵਾਂ ਵਾਂਗੂ ਪਿਆਰ ਕੀਤਾ, ਇੱਕ ਸਾਥ ਦਿੱਤਾ। ਬਾਕੀ ਟੀਚਰ ਸਾਹਿਬਾਨ ਜਿੰਨੇ ਸਨ, ਅਨੀਤਾ ਨੰਦਾ ਜੀ ਪ੍ਰਿੰਸੀਪਲ ਸਾਹਿਬਾ ਸਨ, ਉਹਨਾਂ ਨੇ ਬਹੁਤ ਪਿਆਰ ਕੀਤਾ।
ਹੂੰ। ਹੂੰ। ਤੁਸੀਂ ਸੁਣਾ ਰਹੇ ਹੋ ਹੱਡ ਬੀਤੀ, ਤੁਸੀਂ ਭਾਵੁਕ ਹੁੰਦੇ ਮੈਨੂੰ ਮਹਿਸੂਸ ਹੋ ਰਹੇ ਹੋ ਵੀ ਭਾਵੁਕ ਹੋ ਰਹੇ ਹੋ, ਉਹ ਵੇਲਾ ਯਾਦ ਆਉਂਦਾ ਅੱਜ?
ਦੇਖੋ ਫਰਕ ਤਾਂ ਹੁੰਦਾ ਜੀ, ਤੁਸੀਂ ਆਪਣੀ ਬੜੀ ਪਿਆਰੀ ਚੀਜ਼ ਗਵਾ ਬੈਠੋ ਜਾਂ ਕੋਈ ਚੋਰ ਲੈ ਜਾਏ ਜਾਂ ਕਿਸੇ ਵੀ ਰੀਜ਼ਨ ਨਾਲ ਤੁਹਾਡੇ ਕੋਲੋਂ ਚਲੀ ਜਾਏ, ਇਫੈਕਟ ਕਰਦੀ, ਪ੍ਰਭਾਵ ਪਾਉਂਦੀ।
ਹੂੰ। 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 ਹੂੰ।
ਪਰ ਤਬਲਾ ਮੇਰਾ ਕੇਵਲ ਸਿਰਫ ਪੈਸੇ ਕਮਾਉਣ ਦਾ ਸਾਧਨ ਨਹੀਂ, ਤਬਲਾ ਮੇਰਾ ਪੈਸ਼ਨ ਸੀ, ਸ਼ੌਂਕ ਸੀ।
ਹੂੰ। ਹੂੰ। ਹੂੰ।
ਔਰ ਇਸੇ ਤਬਲੇ ਦੇ ਸਦਕੇ ਮੈਂ ਪੜ੍ਹਾਈ ਨੂੰ ਬਹੁਤੀ ਤਵੱਜੋ ਨਹੀਂ ਦੇ ਸਕਿਆ, ਕਿਉਂਕਿ ਤਬਲੇ ਨੂੰ ਮੈਂ ਜਿਹਨੂੰ ਕਹੀ ਵੀ ਇੱਕ ਰੂਹ ਦੀ ਖੁਰਾਕ ਸੀ।
ਅੱਛਾ ਜੀ। ਹੂੰ।
ਜਿਵੇਂ ਅੱਜ ਬਾਣੀ ਜਿਹੜੀ ਹੈ ਗੁਰੂ ਦੀ, ਉਹ ਆਤਮਾ ਦੀ ਖੁਰਾਕ ਹੈ, ਮੇਰਾ ਤਬਲਾ ਮੇਰੀ ਰੂਹ ਦੀ ਖੁਰਾਕ ਸੀ।
ਪਰਿਵਾਰ ਦਾ ਨਜ਼ਰੀਆ ਉਸੇ ਤਰ੍ਹਾਂ ਰਿਹਾ ਜਿੱਦਾਂ ਸੀਗਾ?
ਜੀ, ਉਹ 'ਚ ਕੋਈ ਫਰਕ ਨਹੀਂ।
ਹੂੰ।
ਪਰਿਵਾਰਕ ਤੌਰ 'ਤੇ ਜਾਂ ਰਿਸ਼ਤੇਦਾਰੀ ਪੱਖੋਂ ਕੋਈ ਫਰਕ ਨਹੀਂ ਪਿਆ, ਬਸ ਥੋੜ੍ਹਾ ਜਿਹਾ ਇਸ ਪੱਖ ਤੋਂ ਫਰਕ ਪਿਆ, ਜਿਹੜੇ ਸਾਡੇ ਫੀਲਡ ਦੇ ਸਨ ਉਹ ਕੁਝ ਦਾ ਫਰਕ ਆ ਗਿਆ।
ਹੁਣ ਤੁਸੀਂ ਫਿਰ ਜਿਵੇਂ ਦਸਤਾਰ ਸਜਾਉਂਦੇ ਹੋ, ਕਿਤੇ ਆਉਣਾ ਜਾਣਾ, ਗੱਡੀ, ਸਕੂਟਰ, ਮੋਟਰਸਾਈਕਲ, ਸਕੂਟੀ, ਇਹ ਬਾਕੀ ਕੰਮ ਆਪਣੇ ਉਹ ਕਿਵੇਂ ਇੱਕ ਹੱਥ ਦੇ ਨਾਲ ਮੈਨੇਜ ਕਰ ਲੈਂਦੇ ਹੋ ਜੀ?
ਹਾਂਜੀ, ਮੈਂ ਡਰਾਈਵਿੰਗ ਆਪ ਕਰਦਾ, ਪੱਗ ਆਪ ਬੰਨ੍ਹਦਾ ਜੀ।
ਹੂੰ। ਅੱਛਾ।
ਸ਼ਾਇਦ ਇਹ ਕੋਈ ਕੰਮ ਹੈ ਜਿਹੜਾ ਮੈਂ ਆਪ ਨਹੀਂ ਕਰ ਸਕਦਾ।
ਹੂੰ।
ਓਵਰਆਲ ਆਪਣੇ ਆਪ ਨੂੰ ਤੋਰਨ ਲਈ ਜਾਂ ਚਲਾਉਣ ਲਈ ਮੈਂ ਕਰ ਲੈਂਦਾ,
ਕਿਆ ਬਾਤ ਹੈ, ਬੜੀ ਚੰਗੀ ਗੱਲ ਹੈ, ਬੜੀ ਬਖਸ਼ਿਸ਼ ਹੈ ਗੁਰੂ ਦੀ।
ਉਹ ਮੇਰਾ ਚੱਲ ਜਾਂਦਾ।
ਇਹ ਥੋੜ੍ਹਾ ਦੱਸ ਸਕਦੇ ਹੋ ਜੀ ਫਿਰ ਕਿੱਥੋਂ ਦੀ ਇੱਥੋਂ ਕੱਟਿਆ ਹੈਗਾ ਹੱਥ ਜੀ?
ਇਹ ਤਕਰੀਬਨ ਜਿਹਨੂੰ ਆਪਾਂ ਕੂਹਣੀ ਲਫ਼ਜ਼ ਵਰਤਦੇ, ਉਹਦੇ ਤੋਂ ਪੰਜ ਕੁ ਇੰਚ ਨੀਚੇ ਹੈ ਜੀ,
ਅੱਛਾ, ਉਤੋਂ ਥੱਲੜੇ ਪਾਸੇ ਸਾਰਾ ਆਰਟੀਫਿਸ਼ਲ ਹੈ।
ਉਹ ਬਾਕੀ ਕੱਟਣਾ ਪਿਆ।
ਹੁਣ ਜ਼ਿੰਦਗੀ ਅੱਜ ਕਿੱਥੇ ਖੜ੍ਹੀ ਹੈ, ਕੀ ਮਹਿਸੂਸ ਕਰ ਰਹੇ ਹੋ? ਇੱਕ ਉਹ ਵਕਤ ਸੀਗਾ ਜਦੋਂ ਆਪਣੇ ਆਪ ਨੂੰ ਢਹਿੰਦਾ ਦੇਖਿਆ, ਪਰ ਅੱਜ ਚੜ੍ਹਦੀ ਕਲਾ 'ਚ।
ਖੈਰ ਇੱਦਾਂ ਢਹਿੰਦਾ ਸ਼ਬਦ ਤਾਂ ਚਲੋ ਮੈਂ ਹੁਣ ਵੀ ਨਹੀਂ ਕਵਾਂਗਾ, ਫਿਰ ਵੀ ਜਿਹੜੇ ਜਥੇ ਪਿਆਰ ਕਰਦੇ ਸੀ ਉਹਨਾਂ ਦੇ ਪਿਆਰ 'ਚ ਕਦੀ ਨਹੀਂ ਫਰਕ ਆਇਆ।
ਹੂੰ। ਹੂੰ।
ਔਰ ਬਹੁਤ ਨਾਮਵਰ ਕੀਰਤਨੀਏ ਜਿਨ੍ਹਾਂ ਦਾ ਦੁਨੀਆ 'ਤੇ ਐਡਾ ਵੱਡਾ ਨਾਮ ਹੈ ਵੀ ਸੰਗਤ ਨਿਆਣੇ ਤੋਂ ਲੈ ਕੇ ਸਿਆਣੇ ਤੱਕ ਉਹਨਾਂ ਦਾ ਬਹੁਤ ਅਦਬ ਕਰਦੇ ਨੇ, ਉਹ ਕੀਰਤਨੀਆਂ ਨਾਲ ਅੱਜ ਵੀ ਪਿਆਰ ਹੈ ਔਰ ਪਿਆਰ ਕਰਦੇ ਵੀ ਨੇ।
ਹੂੰ। ਹੂੰ। ਹੂੰ।
ਮੈਂ ਜਦੋਂ ਤਬਲਾ ਵੀ ਵਜਾਉਂਦਾ ਸੀ, ਸਿੱਖ ਪੰਥ ਦੇ ਬੜੇ ਸਨਮਾਨਯੋਗ ਕੀਰਤਨੀਏ ਸ਼੍ਰੋਮਣੀ ਰਾਗੀ ਪਦਮ ਸ਼੍ਰੀ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ, ਤੇ ਇਹਨਾਂ ਦੇ ਨਾਲ ਤਬਲੇ 'ਤੇ ਹੁੰਦੇ ਸਨ ਭਾਈ ਜਤਿੰਦਰਪਾਲ ਸਿੰਘ ਜੀ।
ਹੂੰ। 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 ਜੀ।
ਮੈਂ ਉਹਨਾਂ ਨੂੰ ਜ਼ਿਆਦਾ ਸੁਣਦਾ ਸੀ।
ਅੱਛਾ ਜੀ।
ਤਬਲੇ 'ਤੇ ਵੀ ਜਿੰਨਾ ਕੰਮ ਕੀਤਾ ਉਹਨਾਂ ਦੀ ਕਾਪੀ ਕਰਨੀ, ਸਿਖਲਾਈ ਮੈਂ ਸਤਿਕਾਰਯੋਗ ਪੰਡਿਤ ਰਮਾਕਾਂਤ ਜੀ ਉਹਨਾਂ ਕੋਲੋਂ ਲਈ।
ਹੂੰ। ਅੱਛਾ ਜੀ।
ਜੇ ਕੀਰਤਨ ਵੀ ਕੀਤਾ ਤੇ ਜੋ ਭਾਈ ਹਰਜਿੰਦਰ ਸਿੰਘ ਜੀ ਗਾਇਆ ਕਰਦੇ ਸਨ ਉਸ ਸਮੇਂ 'ਚ, ਉਹਨਾਂ ਨੂੰ ਸੁਣਦਾ ਰਿਹਾ।
ਹੂੰ। ਹੂੰ।
ਉਹਨਾਂ ਦੀਆਂ ਉਹ ਰੀਤਾਂ ਉਹ ਅੱਜ ਵੀ ਗਾਉਣ 'ਚ ਉਸੇ ਆਨੰਦ ਵਿੱਚ ਨੇ। ਔਰ ਭਾਈ ਸਾਹਿਬ ਜੀ ਆਪ ਵੀ ਜਦੋਂ ਅੱਜ ਉਹਨਾਂ ਰੀਤਾਂ ਨੂੰ ਗਾਉਂਦੇ ਨੇ, ਉਹੀ ਆਨੰਦ ਬਖਸ਼ਿਸ਼ ਕਰਦੇ ਨੇ ਜਦੋਂ ਉਦੋਂ ਸੀਗਾ।
ਅੱਛਾ ਜੀ।
ਤੇ ਮੇਰੇ ਤਬਲੇ ਦੀ ਪ੍ਰੇਰਨਾ ਸਰੋਤ ਬਣੇ ਸਤਿਕਾਰਯੋਗ ਭਾਈ ਜਤਿੰਦਰਪਾਲ ਸਿੰਘ ਜੀ।
ਹੂੰ।
ਉਹਨਾਂ ਦੇ ਕੁਝ ਤਬਲੇ ਦੇ ਬੋਲ ਐਸੇ ਨੇ ਜਿਨ੍ਹਾਂ ਪ੍ਰਥਾਈ ਲੋਕੀ ਅੱਜ ਵੀ ਕਹਿੰਦੇ ਵੀ ਇਹ ਠੇਕਾ ਪਾਲ ਦਾ ਹੈ, ਉਹ ਉਹਨਾਂ ਦੇ ਨਾਮ ਤੋਂ ਪ੍ਰਸਿੱਧ ਸਨ।
ਹੂੰ। ਅੱਛਾ ਜੀ। ਹੂੰ। ਅੱਛਾ, ਜਿਵੇਂ ਤੁਸੀਂ ਦੱਸਿਆ ਵੀ ਲੋਕ ਆਪਣੀ ਜਿਹੜੀ ਇੱਕ ਫੀਲਡ ਸੀ ਉਹਦੇ ਵਿੱਚ ਤਾਂ ਤੁਹਾਨੂੰ ਥੋੜ੍ਹਾ ਜਿਹਾ ਇਹ ਮਹਿਸੂਸ ਹੋਇਆ ਵੀ ਵੀ ਫਰਕ ਹੈਗਾ, ਆਮ ਦੁਨੀਆ ਨੇ ਵੀ ਤੁਹਾਨੂੰ ਸਵੀਕਾਰਿਆ, ਪਰਿਵਾਰ ਨੇ ਹੌਸਲਾ ਦਿੱਤਾ।
ਫਰਕ ਹੋਇਆ।
ਕਦੇ ਜ਼ਿੰਦਗੀ ਦੇ ਵਿੱਚ ਰੁਕਾਵਟ ਮਹਿਸੂਸ ਕੀਤੀ ਕਦੇ ਵੀ ਮੈਂ ਕਿਸੇ ਕੰਮ ਤੋਂ ਅੜ ਗਿਆ ਹੋਵੇ ਕੰਮ ਜਾਂ ਇੱਦਾਂ ਉਸ ਤੋਂ ਬਾਅਦ?
ਸ਼ੁਰੂਆਤੀ ਦੌਰ ਵਿੱਚ ਕੁਝ ਕੁ ਪੁਆਇੰਟਾਂ 'ਤੇ ਆ ਕੇ ਮੈਨੂੰ ਮੁਸ਼ਕਲ ਹੈਗੀ ਸੀ, ਪਰ ਚਲੋ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ ਮਾਈਂਡ ਆਪਣੇ ਆਪ ਸੈਟਅਪ ਹੁੰਦਾ ਗਿਆ, ਉਹ ਆਪਣੇ ਆਪ ਹੀ ਮੋਡੀਫਾਈ ਕਰਦਾ ਗਿਆ ਵੀ ਜੇ ਕੰਮ ਇਸ ਢੰਗ ਨਾਲ ਨਹੀਂ ਹੋ ਸਕਦਾ ਤੈਨੂੰ ਚੇਂਜ ਕਰਕੇ ਕੀਤਾ ਜਾ ਸਕਦਾ।
ਹੂੰ। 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 ਹੂੰ।
ਹਾਲਾਂਕਿ ਤਬਲੇ ਵਿੱਚ ਵੀ ਬਹੁਤ ਬੋਲ ਐਸੇ ਨੇ ਜਿਹੜੇ ਇੱਕ ਹੱਥ ਨਾਲ ਨਹੀਂ ਵੱਜਦੇ।
ਹੂੰ। ਹਾਂ।
ਮੈਂ ਫਿਰ ਉਸ ਟਾਈਮ 'ਤੇ ਵੀ ਜਦੋਂ ਵਜਾਉਂਦਾ ਸੀ ਉਹ ਬੋਲਾਂ ਨੂੰ ਜਿਹਨੂੰ ਆਪਾਂ ਕਹੀਦਾ ਤੋੜ ਮੋੜ ਦੇਣਾ, ਕੋਈ ਚੱਠੂ ਦਾ ਬੋਲ ਵਧਾ ਘਟਾ ਕਰ ਲੈਣਾ, ਕੋਈ ਡੁੱਗੀ ਦੇ ਬੋਲ ਨੂੰ ਇੱਕ ਅੱਧਾ ਉੱਪਰ ਥੱਲੇ ਕਰ ਦੇਣਾ, ਉਦੋਂ ਆਪਣਾ ਕੰਮ ਚਲਾ ਲਿਆ ਸੀ,
ਹਾਂ। ਹੂੰ। ਹੂੰ। ਤੁਸੀਂ ਦੱਸ ਰਹੇ ਸੀ ਵੀ ਇੱਕ ਜਗ੍ਹਾ ਦੇ ਉੱਤੇ ਕੀਰਤਨ ਕਰ ਰਹੇ ਸੀਗੇ ਅਤੇ ਉੱਥੇ ਜਦੋਂ ਕੀਰਤਨ ਅੱਧਾ ਸਮਾਂ ਲੰਘ ਗਿਆ, ਉਸ ਤੋਂ ਬਾਅਦ ਪਤਾ ਲੱਗਾ ਵੀ ਇੱਕ ਹੱਥ, ਉਹ ਥੋੜ੍ਹੀ ਜਿਹੀ ਘਟਨਾ ਦਾ ਕਰਿਓ ਬਿਆਨ।
ਲੱਗ ਗਿਆ ਸੀ। ਇਹ ਅੰਮ੍ਰਿਤਸਰ ਦੀ ਕ- ਹੈਗੀ ਜੀ।
ਹੂੰ।
ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੁਰਪੁਰਬ ਦੀ ਲੜੀ ਚੱਲਦੀ ਹੈ ਅੰਮ੍ਰਿਤ ਵੇਲੇ ਦੀਵਾਨਾਂ ਦੀ।
ਹੂੰ।
ਮੈਂ ਜਲੰਧਰ ਤੋਂ ਕਿਸੇ ਕੀਰਤਨੀ ਜਥੇ ਨਾਲ ਉੱਥੇ ਗਿਆ ਤੇ ਤਕਰੀਬਨ ਇੱਕ ਘੰਟੇ ਦੇ ਆਸ-ਪਾਸ ਟਾਈਮ ਉਹਨਾਂ ਦਿੱਤਾ ਸਾਨੂੰ।
ਹੂੰ। ਹੂੰ।
ਅੱਧਾ ਕੁ ਟਾਈਮ ਬੀਤ ਚੁੱਕਿਆ ਸੀਗਾ ਤੇ ਜਿਹੜੇ ਅਨਾਉਂਸਰ ਸਨ, ਸੈਕਟਰੀ ਸਾਹਿਬ ਕਹਿ ਦਈਏ, ਉਹ ਮੇਰੇ ਬੈਕ ਤੋਂ ਦੇਖੀ ਤੇ ਰਾਈਟ ਸਾਈਡ ਤੇ ਬੈਠੇ ਸਨ।
ਹੂੰ। ਹੂੰ। ਹੂੰ।
ਉਹਨਾਂ ਦੀ ਨਜ਼ਰ ਪਈ, ਉਹਨਾਂ ਸਾਨੂੰ ਕੀਰਤਨ ਇੱਕ ਵਾਰੀ ਰੁਕਾਉਣ ਲਈ ਇਸ਼ਾਰਾ ਦਿੱਤਾ।
ਹੂੰ। ਅੱਛਾ।
ਅਸੀਂ ਕੀਰਤਨ ਰੋਕਿਆ।
ਹੂੰ।
ਮਾਈਕ ਤੇ ਖੜੇ ਹੋ ਕੇ ਕਹਿਣ ਲੱਗੇ ਵੀ ਸਾਧ ਸੰਗਤ, ਇਹਨਾਂ ਦਾ ਅੱਧੇ ਨਾਲੋਂ ਜ਼ਿਆਦਾ ਟਾਈਮ ਬੀਤ ਚੁੱਕਿਆ, ਥੋੜ੍ਹਾ ਜਿਹਾ ਸਮਾਂ ਬਚਿਆ,
ਹੂੰ। ਹੂੰ।
ਪਰ ਇੱਕ ਮੈਂ ਗੱਲ ਤੁਹਾਡੇ ਨਾਲ ਇਸ ਖੜੀ ਖੜ੍ਹਿਆਂ ਹੋ ਕੇ ਕਰਨ ਨਹੀਂ ਵਾਸਤੇ ਇਹਨਾਂ ਦਾ ਕੀਰਤਨ ਰੁਕਵਾਇਆ, ਕਿਉਂਕਿ ਮੈਨੂੰ ਇੱਕ ਫਰਕ ਇਹ ਲੱਗਾ ਵੀ ਦੋਨੋਂ ਬਾਹਾਂ ਦੀ ਸਪੋਰਟ ਇੱਕੋ ਜਿਹੀ ਨਹੀਂ ਆਈ।
ਹੂੰ। ਹੂੰ।
ਸੁਣਨ 'ਚ ਇੱਕੋ ਜਿਹੀ ਹੈ, ਜੋ ਤਬਲਾ ਚਾਹੀਦਾ ਸੁਣਨ 'ਚ ਉਹੀ ਆ ਰਿਹਾ, ਪਰ ਦੋ ਬਾਹਾਂ ਦੀ ਸਪੋਰਟ ਇੱਕ ਨਹੀਂ ਸੀ।
ਹੂੰ। ਹੂੰ। ਹੂੰ।
ਫਿਰ ਮੈਂ ਜਦੋਂ ਗੌਰ ਨਾਲ ਦੇਖਿਆ ਵੀ ਇੱਕ ਬਾਂਹ ਨਕਲੀ ਹੈ।
ਹੂੰ।
ਕਹਿਣ ਲੱਗੇ ਮੈਨੂੰ ਤਬਲੇ 'ਚੋਂ ਫਰਕ ਹੀ ਨਹੀਂ ਨਜ਼ਰ ਆਇਆ ਵੀ ਤਬਲਾ ਜਿੱਦਾਂ ਵੱਜਣਾ ਚਾਹੀਦਾ ਉੱਦਾਂ ਹੀ ਬੋਲ ਆ ਰਹੇ, ਉੱਦਾਂ ਹੀ ਧਿਆਈ, ਉੱਦਾਂ ਹੀ ਉਠਾਣ, ਸਾਰਾ ਕੁਝ ਸੀ।
ਹੂੰ। ਹੂੰ।
ਤੇ ਕਹਿਣ ਲੱਗੇ ਮੈਨੂੰ ਲੱਗਦਾ ਵੀ ਪਤਾ ਤੁਹਾਨੂੰ ਵੀ ਨਹੀਂ ਲੱਗਾ ਹੋਣਾ,
ਹੂੰ।
ਪਰ ਮੈਂ ਤੁਹਾਨੂੰ ਦੱਸ ਦਿੰਦਾ, ਉਹ ਉਮਰ ਵਿੱਚ ਵੱਡੇ ਸਨ।
ਹੂੰ।
ਕਹਿਣ ਲੱਗੇ ਇਸ ਬੇਟੇ ਦੀ ਇੱਕ ਬਾਂਹ ਨਕਲੀ ਲੱਗੀ ਹੋਈ ਔਰ ਇੱਕ ਅਸਲੀ, ਇੱਕ ਨਕਲੀ ਦੇ ਨਾਲ ਇਹਨਾਂ ਨੇ ਤਬਲੇ ਦੀ ਸੰਗਤ ਕੀਤੀ।
ਹੂੰ।
ਗੁਰੂ ਰਾਮਦਾਸ ਜੀ ਕਿਰਪਾ ਕਰਨ, ਸ਼ਬਦ ਸਦਾ ਬਣਿਆ ਰਵੇ।
ਕਿਆ ਬਾਤ ਹੈ।
ਗੁਰੂ ਸ਼ਬਦ ਦੀ, ਗੁਰੂ ਸੰਗਤ ਦੀ ਸਾਂਝ ਨਾ ਕਦੀ ਟੁੱਟੇ, ਮਾਲਕ ਇਹਨਾਂ ਤੇ ਕਿਰਪਾ ਬਣਾਈ ਰੱਖਣ।
ਹੂੰ।
ਉਹਨਾਂ ਬਹੁਤ ਅਸੀਸ ਪਿਆਰ ਬਖਸ਼ਿਆ,
ਹੂੰ। ਅੱਜ ਖੁਸ਼ ਹੋ ਜ਼ਿੰਦਗੀ ਦੇ ਵਿੱਚ, ਜੋ ਪਰਮਾਤਮਾ ਨੇ ਦਿੱਤਾ, ਜੋ ਦੇ ਰਿਹਾ, ਜੋ ਦੇਣਾ ਹੈ ਆਉਣ ਵਾਲੇ ਸਮੇਂ ਦੇ ਵਿੱਚ?
ਕਿਰਪਾ ਹੈ, ਬਹੁਤ ਵਧੀਆ। ਅੱਜ ਵੀ ਜਿਸ ਅਸਥਾਨ ਦਾ ਮੈਂ ਕੀਰਤਨੀਆ, ਬਹੁਤ ਸਨਮਾਨਯੋਗ ਮਹਾਂਪੁਰਖ ਨੇ,
ਹੂੰ। ਹੂੰ।
ਲੋਕੀ ਬੜੇ ਅਦਬ ਵਿੱਚ ਉਹਨਾਂ ਦਾ ਨਾਮ ਲੈਂਦੇ ਨੇ।
ਹੂੰ।
ਔਰ ਉਹ ਦੇਖੋ, ਰੱਬ ਕਿਸੇ ਨੇ ਦੇਖਿਆ ਨਹੀਂ ਹੁੰਦਾ, ਪਰ ਰੱਬ ਵਰਗੀ ਜਿਹੜਾ ਕੋਈ ਬਖਸ਼ਿਸ਼ ਕਰੀ ਜਾਵੇ, ਪਿਆਰ ਅਸੀਸ ਦੇਈ ਜਾਵੇ, ਤੇ ਆਪ ਮੁਹਾਰੇ ਇੱਕ ਲਫ਼ਜ਼ ਦੇ ਨਿਕਲਦਾ ਮੂੰਹ 'ਚ ਵੀ ਤੁਸੀਂ ਮੇਰੇ ਲਈ ਤਾਂ ਰੱਬ ਹੋ।
ਹੂੰ। ਹੂੰ। ਹਾਂ।
ਉਹ ਪਿਆਰੀ ਸ਼ਖਸੀਅਤ ਨੇ ਪਰਮ ਸਨਮਾਨਯੋਗ ਪਰਮ ਪੂਜ ਮਹਾਮੰਡਲੇਸ਼ਵਰ ਸਵਾਮੀ ਸ਼ਾਂਤਾਨੰਦ ਜੀ ਗੋਪਾਲ ਨਗਰ ਵਾਲੇ, ਜਿਨ੍ਹਾਂ ਦੇ ਕੋਲ ਕਰੀਬਨ ਅਠਾਰਾਂ ਸਾਲ ਤੋਂ ਜ਼ਿਆਦਾ ਮੈਨੂੰ ਕੀਰਤਨ ਕਰਦਿਆਂ ਹੋ ਚੱਲੇ ਨੇ।
ਹੂੰ। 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 ਕਿਆ ਬਾਤ ਹੈ। ਵਿਦੇਸ਼ ਵੀ ਗਏ ਹੋ ਕਦੀ?
ਵਿਦੇਸ਼ ਨਹੀਂ ਬਣਿਆ ਮੇਰਾ, ਉਹ ਨਹੀਂ ਮੇਰਾ ਬਣਿਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਦੋ ਤਿੰਨ ਵਾਰ ਟਰਾਈ ਕੀਤਾ ਸੀ ਕੈਨੇਡਾ ਦਾ, ਮੈਨੂੰ ਨਹੀਂ ਵੀਜ਼ਾ ਮਿਲਿਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਤੇ ਪਰ ਮੈਂ ਇੱਥੇ ਬਹੁਤ ਖੁਸ਼ ਹਾਂ, ਇਸ ਘਰ ਵਿੱਚ ਕੀਰਤਨ ਕਰਕੇ ਜੋ ਮਹਾਂਪੁਰਖ ਪਿਆਰ ਬਖਸ਼ਦੇ ਨੇ, ਅਸੀਸ ਦਿੰਦੇ ਨੇ, ਸੰਗਤ ਦੀ ਅਸੀਸ ਪਿਆਰ ਮਿਲਦਾ, ਮੈਂ ਬੜਾ ਪ੍ਰਸੰਨ ਹਾਂ।
ਹੂੰ। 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 ਬੱਚੇ ਅੱਗੇ ਤੁਹਾਡੇ?
ਮੇਰੀ ਬੇਟੀ ਛੋਟੀ ਹੈ ਜੀ, ਮੇਰੇ ਵਾਈਫ ਪੂਰੇ ਹੋ ਚੁੱਕੇ, ਤਕਰੀਬਨ ਦਸੰਬਰ ਇੱਕੀ ਵਿੱਚ ਗਏ ਸਨ, ਤੇ ਉਦੋਂ ਬੇਟੀ ਮੇਰੀ ਤਿੰਨ ਸਾਲ ਦੀ ਸੀ, ਜਿਹੜੀ ਤਕਰੀਬਨ ਉਹਨਾਂ ਨੂੰ ਸਾਢੇ ਕੁ ਤਿੰਨ ਸਾਲ ਹੋ ਗਏ ਤੇ ਇਹਨੂੰ ਸਾਢੇ ਛੇ ਸਾਲ ਦੀ ਹੋਈ।
ਹੂੰ। ਅੱਛਾ ਜੀ, ਠੀਕ ਹੈ ਜੀ। ਵਾਹ ਜੀ ਵਾਹ। ਠੀਕ ਹੈ, ਠੀਕ ਹੈ ਜੀ। ਚਲੋ, ਦੁੱਖ ਸੁੱਖ ਜ਼ਿੰਦਗੀ ਦੇ ਸਾਰੇ ਨਾਲ ਚੱਲਦੇ ਨੇ। ਬਾਬਾ ਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸਨ ਭਾਈ ਸਾਹਿਬ ਭਾਈ ਬ੍ਰਹਮਜੋਤ ਸਿੰਘ ਜੀ। ਬੇਸ਼ੱਕ ਕੁਦਰਤੀ ਤੌਰ ਦੇ ਉੱਤੇ ਹਾਦਸੇ ਦਾ ਸ਼ਿਕਾਰ ਹੋਏ, ਇੱਕ ਬਾਂਹ ਚਲੀ ਗਈ, ਪਰ ਉਸ ਦੇ ਬਾਵਜੂਦ ਇਸ ਮੁਸੀਬਤ ਦੇ ਅੱਗੇ ਗੋਡੇ ਨਹੀਂ ਟੇਕੇ, ਗੁਰਬਾਣੀ ਦੇ ਲੜ ਲੱਗੇ ਤੇ ਅੱਜ ਗੁਰਬਾਣੀ ਦੀ ਬਦੌਲਤ, ਅੱਜ ਕੀਰਤਨ ਦੀ ਬਦੌਲਤ, ਅੱਜ ਤਬਲਾ ਵਜਾਉਣ ਦੀ ਬਦੌਲਤ ਦੁਨੀਆ ਇਹਨਾਂ ਨੂੰ ਪਿਆਰ ਕਰਦੀ ਹੈ। ਗੁਰੂ ਸਾਹਿਬ ਇਹਨਾਂ ਤੇ ਬਖਸ਼ਿਸ਼ ਬਣਾ ਰਹੇ ਨੇ। ਫਿਲਹਾਲ ਬਣੇ ਰਹੋ Punjabi tv ਦੇ।